ਹਾਂਜੀ ਭਗਤੋ, ਜੈ ਮਾਤਾ ਦੀ ਸਾਰਿਆਂ ਨੂੰ। ਹੁਣ ਜੀ ਆਪਾਂ ਮਾਤਾ ਰਾਣੀ ਦੇ ਮੰਦਿਰ ਕਲਾਣੇ ਵਿੱਚ ਐਂਟਰ ਹੋ ਗਏ। ਆਹ ਬਾਜ਼ਾਰ ਲੱਗਿਆ, ਦੇਖੋ ਸੋਹਣੇ ਸੋਹਣੇ ਦ੍ਰਿਸ਼ ਤੁਹਾਨੂੰ ਦਿਖਾਉਣੇ ਆ। ਬਹੁਤ ਰਸ਼ ਲੱਗਦਾ, ਗੱਡੀਆਂ ਆਈ ਜਾਂਦੀਆਂ ਜਾਈ ਜਾਂਦੀਆਂ। ਆਪਾਂ ਵੀ ਮਾਤਾ ਰਾਣੀ ਦੇ ਮੰਦਿਰ 'ਚ ਨਤਮਸਤਕ ਹੋਵਾਂਗੇ। ਬਹੁਤ ਸੋਹਣੀਆਂ ਦੁਕਾਨਾਂ ਸਜੀਆਂ ਹੋਈਆਂ, ਬਾਜ਼ਾਰ ਹੈ। ਲਓ ਜੀ, ਆਪਾਂ ਬਿਲਕੁਲ ਮੰਦਿਰ ਦੇ ਨਜ਼ਦੀਕ। ਆਪਾਂ ਇੱਥੋਂ ਕਨੈਕਟਰ ਸਾਈਡ ਮੁੜਨਾ ਜੀ। ਲਓ ਜੀ, ਸਾਹਮਣੇ ਗੁਰਦੁਆਰਾ ਸਾਹਿਬ ਦਿਖਾਈ ਦੇਈ ਜਾਂਦਾ ਨਾ। ਜੇ ਤਾਂ ਆਪਾਂ ਇੱਥੋਂ ਹੋ ਜਾਈਏ ਸੱਜੇ ਹੱਥ ਤਾਂ ਇੱਧਰ ਹੈਗਾ ਜੀ ਆਪਣਾ ਪੁਰਾਣਾ ਪ੍ਰਾਚੀਨ ਮੰਦਿਰ ਮਾਤਾ ਦਾ, ਤੇ ਜੇ ਆਪਾਂ ਇੱਥੋਂ ਹੋ ਜਾਈਏ ਖੱਬੇ ਹੱਥ ਤਾਂ ਹੈਗਾ ਹੈਗਾ ਆਪਣਾ ਮਾਤਾ ਦਾ ਨਵਾਂ ਮੰਦਿਰ, ਜਿਹੜਾ ਨਵਾਂ ਮੰਦਿਰ ਤਿਆਰ ਕੀਤਾ। ਪਹਿਲਾਂ ਨਵੇਂ 'ਚ ਜਾਣਾ, ਫਿਰ ਪੁਰਾਣੇ 'ਚ ਮਾਤਾ ਦੇ ਮੰਦਿਰ 'ਚ ਜਾਣਾ। ਇੱਧਰੋਂ ਤੁਹਾਨੂੰ ਦਿਖਾਈ ਵੀ ਦੇਣਾ, ਉਹ ਦਿਖ ਰਿਹਾ, ਇਹ ਨਵਾਂ ਮੰਦਿਰ ਹੈ। ਜੇ ਇੱਧਰ ਗੱਲ ਕਰੀਏ ਤਾਂ ਇਹ ਪੁਰਾਣਾ ਮੰਦਿਰ ਹੈ ਜੀ ਮਾਤਾ ਰਾਣੀ ਦਾ। ਇਹ ਗੁਰਦੁਆਰਾ ਸਾਹਿਬ ਹੈ, ਨਿਸ਼ਾਨੀ ਦੇਖ ਲਓ। ਤੁਹਾਨੂੰ ਲੈ ਕੇ ਚੱਲਦੇ ਹਾਂ ਉੱਧਰ। ਲਓ ਜੀ, ਆਪਾਂ ਪਹੁੰਚ ਗਏ ਕਲਾਣੇ ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਮਾਤਾ ਰਾਣੀ ਦਾ ਮੰਦਿਰ। ਆ ਸਾਡੇ ਨਾਲ ਦੀਪੂ ਆ, ਤੁਹਾਨੂੰ ਦਿਖਾਉਣੇ ਆ ਮੰਦਿਰ ਮਾਤਾ ਰਾਣੀ ਦਾ। ਉਹ ਆਪਣੀ ਮਾਤਾ ਵੀ ਤੁਰੀ ਆਉਂਦੀ ਹੈ ਮਗਰ। ਆ ਦੇਖੋ ਬਾਜ਼ਾਰ ਦੀਆਂ ਰੌਣਕਾਂ ਜੀ ਸਵੇਰੇ ਸਵੇਰੇ। ਆ ਮਾਤਾ ਰਾਣੀ ਦਾ ਮੰਦਿਰ ਜੀ, ਇਹ ਨਵਾਂ ਮੰਦਿਰ ਜਿਹੜਾ ਬਣਿਆ ਮਾਤਾ ਦਾ। ਆ ਸਾਡੀ ਮਾਈ ਵੀ ਆਉਂਦੀ ਹੈ ਤੁਰੀ।
ਪ੍ਰਾਚੀਨ ਮੰਦਿਰ ਯਾਰ
ਲੋ ਆ ਜੀ ਮਾਤਾ ਰਾਣੀ ਦਾ ਮੰਦਿਰ, ਜਿਹੜਾ ਨਵਾਂ ਮੰਦਿਰ ਮਾਤਾ ਰਾਣੀ ਦਾ, ਬਹੁਤ ਸੋਹਣਾ ਮੰਦਿਰ ਹੈ। ਅੰਦਰ ਵੀ ਤੁਹਾਨੂੰ ਦਿਖਾਵਾਂਗੇ ਮਾਤਾ ਰਾਣੀ ਦੇ ਮੰਦਿਰ ਦਾ ਵਿਊ। ਆਇਓ ਫਿਰ ਅੰਦਰ। ਇੱਕ ਆਹ ਮੰਦਿਰ ਹੈ ਜੀ, ਪ੍ਰਾਚੀਨ ਮੰਦਿਰ ਹੈ ਇਹ ਵੀ ਕਲਾਣੇ ਦਾ। ਉਹ ਨਵਾਂ ਮੰਦਿਰ ਸੀ ਜਿਹੜਾ ਆਪਾਂ ਪਹਿਲਾਂ ਦਿਖਾਇਆ ਸੀ ਵੀਡੀਓ ਦੇ ਵਿੱਚ। ਇਹ ਪੁਰਾਣਾ ਮੰਦਿਰ ਹੈ, ਜੋ ਪ੍ਰਾਚੀਨ ਮੰਦਿਰ ਆ, ਪਹਿਲਾਂ ਵਾਲੇ ਸਮੇਂ ਦਾ ਬਣਿਆ ਹੋਇਆ। ਇਹਦੇ ਵੀ ਤੁਹਾਨੂੰ ਕਰਾਵਾਂਗੇ ਦਰਸ਼ਨ। ਲਓ ਜੀ, ਹੁਣ ਅਸੀਂ ਮਾਤਾ ਦਾ ਖਾਂਦੇ ਹਾਂ ਪ੍ਰਸ਼ਾਦ। ਆ ਸਾਨੂੰ ਮਿੱਠੀਆਂ ਰੋਟੀਆਂ ਦਿੱਤੀਆਂ ਸੀਗੀਆਂ ਤੇ ਭੁੱਖ ਵੀ ਬਹੁਤ ਲੱਗੀ ਪਈ ਹੈ, ਤੇ ਖਾਂਦੇ ਆ ਤੇ ਮਿਲਦੇ ਆ ਤੁਹਾਨੂੰ ਭੋਜਨ ਛਕਣ ਤੋਂ ਬਾਅਦ।